ਮੈਂ ਜਦੋਂ ਕਲਾਕਾਰ ਦੇ ਤੌਰ ਤੇ ਉਧਰ ਮਲੋਟ ਵੱਲੋਂ ਉਧਰੋਂ ਆਪਣਾ ਫਾਜ਼ਿਲਕਾ ਵੱਲੋਂ ਪੰਨੀ ਆਲੇ ਤੋਂ ਕਦੇ ਅਬੋਰ ਤੋਂ ਛੋ-ਛੂ ਪਰ ਕੇ ਆਉਂਦਾ ਸੀ ਤਾਂ ਦੋ ਨਹਿਰਾਂ ਦੇ ਨੇੜੇ ਨੂੰ ਰੁਕ ਜਾਂਦੇ ਸੀ ਜਦ ਰੋਕ ਕਿਉਂ ਵੀ ਖਾਲੀ ਐ ਤਾਂ ਦੋ ਨਹਿਰਾ ਮੈਂ ਦੇਖਦਾ ਸੀ ਮੈਂ ਉਦੋਂ ਰਾਜਨੀਤੀ ਵਿੱਚ ਨਹੀਂ ਸੀ ਪਰ ਮੇਰੇ ਦੋਸਤ ਮਿੱਤਰ ਅਫਸਰ ਜਿਹੜੇ ਸੀ ਉਹ ਸਿੰਚਾਈ ਵਿਭਾਗ ਚ ਸੀਗੇ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ ਇਹ ਟੀਮ ਵੱਡੀਆਂ ਨਹਿਰਾ ਜਾਂਦੀਆਂ ਇਹ ਪੰਜਾਬ 'ਚ ਕਿੱਥੇ-ਕਿੱਥੇ ਫਾਇਦਾ ਹੁੰਦਾ ਹੈ ਉਹ ਕਹਿੰਦੇ ਜਿਹੜੀ ਸਭ ਤੋਂ ਵੱਡੀ ਐ ਉਹ ਜ 18000 ਕਿਊਸਿਕ ਪਾਣੀ ਜਾਂਦਾ ਉਹ ਜੋ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਪੰਜਾਬ ਦੀ ਉਹਦੋਂ ਨਹੀਂ ਘਟ ਸਕਦੇ ਜੇ ਭਾਵੇਂ ਆ ਜਾਂਦੀ ਪੁਰਾਣੇ ਸਮਝੌਤੇ ਹੋਗੇ ਜੀ 네ਹਰੂ ਵੇਲੇ ਠੀਕ ਐ ਜੀ ਜਿਹੜੀ ਨਾਲ ਜਾਂਦੀ ਐ ਜੀ ਕਹਿੰਦੇ ਆਪਣੀ ਉਹਦਾ ਨਾਮ ਐ ਸਰਹੰਦ ਫੀਡਰ 5000 ਕਿਊਸਿਕ ਪਾਣੀ ਜਾਂਦਾ ਪਰ ਕਿਉਂਕਿ ਦਲੇ ਬਾਸੇ ਵਾਲੇ ਲੋਕ ਜਿਹੜੇ ਕਿਦੜਵਾਏ ਬਾਸੇ ਵਾਲੇ ਲੋਕ ਉਹਨਾਂ ਨੂੰ ਵੀ ਪਾਣੀ ਚਾਹੀਦਾ ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਛੁੱਟਦੇ ਆਂ ਜੀ ਕਿਉਂਕਿ ਵਿਚਾਰੇ ਵਾਲੀ ਨਹਿਰ ਚੋਂ ਪਾਣੀ ਨਹੀਂ ਕੱਢ ਸਕਦੇ ਅੱਛਾ ਹਾਂ ਉਹ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਪੱਧਰ ਤੇ ਤੁਸੀਂ ਮੈਨੂੰ ਪਛਾਣ ਦੋਗੇ ਪਰ ਮੈਂ ਕਹਿਆ ਯਾਰ ਇਹ ਗਲਤ ਕਰਦਾ ਸਾਡਾ ਪਾਣੀ ਐ ਅਸੀਂ ਉਹੀ ਆਉਂਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਆਂ ਚੱਕਣਾ ਹੋਵੇ ਐਦਾਂ ਕਰ ਰਹੇ ਆ ਯਾਰ ਕੋਈ ਗੱਲ ਨਹੀਂ ਮੈਂ ਕਿਹਾ ਸਮਝਾ ਉੱਤੇ ਪੁਰਾਣੇ ਕਰ ਲਏ ਉਹਨਾਂ ਨੇ ਜਿੱਦੇ ਕਿਤੇ ਹੱਥ 'ਚ ਪੈਨ ਆ ਗਿਆ ਕੋਈ ਇਹ ਜਿਹਾ ਕਿ ਕਰ ਸਕਦੇ ਹੋਏ ਕੁਝ ਤਾਂ ਇਹ ਜ਼ਰੂਰ ਕਰਨਾ ਜਦੋਂ ਹੀ ਸਰਕਾਰ ਬਣੀ ਮੈਕਮੇ ਬੰਡੇ ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਬਾਟਰ ਰਿਸੋਰਸ ਜੇ ਉਹ ਸਾਰਾ ਜਲਾ ਬੰਡੇ ਤੱਕਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਚੁੱਪ ਕਰਕੇ ਹਰੀ ਦੇ ਪੱਤਣ ਤੋਂ ਇੱਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ ਉਹਦਾ ਨਾਮ ਮਾਲਵਾ ਨਹਿਰ ਹੋਊਗਾ ਉਹਦੀ ਗਿਣਤੀ ਮਿਲਤੀ ਸ਼ੁਰੂ ਕਰ ਦੇ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਅਸੀਂ ਤੁਹਾਨੂੰ ਦੱਸਿਆ ਨਹੀਂ ਹੁਣ ਤੱਕ ਕਿਰਤੀਆਂ ਮਣਤੀਆਂ ਸੀ ਕਹੀ ਬੈਠੇ ਸਾਰੀਆਂ ਤੁਹਾਨੂੰ ਅੱਜ ਦੱਸਣ ਲੱਗੇ ਹਾਂ 159 ਕਿਲੋਮੀਟਰ ਲੰਬੀ ਨਹਿਰ ਹੋਊਗੀ 50 ਫੁੱਟ ਚੌੜੀ ਹੋਊਗੀ 12.5 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿਲਾ 2 ਲੱਖ ਏਕੜ ਨੂੰ 500 ਮੋਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇਣਗੇ ਆ ਇੱਥੇ ਰਹੇ ਨੇ ਬਾਦਲ ਕੇ ਉਹ ਨਹਿਰਾ ਉਹ ਲੋਕੋ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਯਾਰ ਇਹਨਾਂ ਨੇ ਕੀ ਸੋਚਣਾ ਨਹਿਰਾ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾ ਬਾਰੇ ਕੀ ਹੁੰਦੀਆਂ ਨੇ ਇਹਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨਹਿਰ ਹੀ ਖਤਮ ਹੋ ਜਾਂਦੀ ਹੋਵੇ ਆਪਦੇ ਘਰੇ ਮੋਗੇ ਰੱਖੀ ਬਤਾ ਇਹਨਾਂ ਨੂੰ ਆਜੋ ਨਵੀਂ ਹਿੱਕ ਤੇ ਨਹਿਰ ਨਹਿਰ ਬਣਨ ਲੱਗੀ ਐ ਹਿੱਕ ਤੇ ਕਦੇ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਚਲੋ ਸੰਗਰੂਰ ਵਾਲਿਆਂ ਆਸ ਤਾਂ ਸਾਡੇ ਬਾਰੇ ਬਾਅਦ ਸੋਚ ਲਓ ਬਣਾ ਆਉਂਦੇ ਵੇਰ ਤਾਂ ਸੋਚ ਲੈਂਦੇ ਇੱਥੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਬਾਰੇ ਸੋਚੀ ਜਨਾ ਬਿਨ ਨਹੀਂ ਯਾਰ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇਣਾ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਚਾਈ ਜਾਂਦਾ ਹੈ ਪਾਕਿਸਤਾਨ ਨੂੰ ਚਾਈ ਜਾਂਦਾ ਹੈ ਅਸੀਂ ਇੱਧਰ ਨੂੰ ਕਰ ਲਾਂਗੇ ਉਗੜਾ ਲਿਖਿਆ ਹੋਇਆ ਇੰਟਰਨੈਸ਼ਨਲ ਨਹੀਂ ਉੱਥੇ ਚ ਉਹ ਤਾਂ ਨਹੀਂ ਲਿਖਿਆ ਹੋਇਆ ਨਾ ਬਸ 2000 ਤੋਂ ਵੱਧ 2000 ਕਿਲੋ ਤੋਂ ਵੱਧ ਨਹਿਰ ਇਤਲੀ ਫਸੇ ਚੱਲੂਗੀ ਹੁਣ ਇਹਦੇ ਕੀ ਹੋਊਗਾ ਹੁਣ ਰਾਸਤਾਨਾ ਨਹੀਂ ਵਿਚਾਰੇ ਆ ਗਈ ਆ ਗਏ ਆਪਣੀਆਂ ਨਹਿਰੋ ਨੇ ਅੱਜ ਇੱਥੇ ਪਾ ਬੈਠੇ ਆਂ 6 ਮਹੀਨੇ ਤੱਕ ਕੋਈ 8 ਮਹੀਨੇ ਤੱਕ ਇੱਥੋਂ ਦੀ ਨਹਿਰ ਨਿਕਲਦੀ ਕੋਈ ਇੱਥੋਂ ਜਾਊਗੀ ਨਾ ਅਰ ਤੁਹਾਡੇ ਆ ਹੇਤਾਂ ਨੂੰ ਮੋਗੇ ਨਿਕਲ ਰਹੇ ਧਰਤੀ ਜੋ ਪਾਣੀ ਕੱਢਣਾ ਬੰਦ ਕਰੋਗੇ ਟੂਬਲ ਬੰਦ ਕਰੋਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾ ਹਕ ਗੁਰੂ ਨਾਨਕ ਸਾਹਿਬ ਦਾ ਵਚਨ ਥੋੜਾ ਬਹੁਤ ਸਿੱਧ ਕਰਨਾ ਵੀ ਸਹੀ ਹੈ ਨਹੀਂ ਤਾਂ ਖਾਈ ਜਾਣਿਆ ਧਰਤੀ ਨੂੰ ਵੀ ਖਾਈ ਜਾਣਿਆ ਹਵਾ ਨੂੰ ਵੀ ਖਾਈ ਜਾਣਿਆ ਪਾਣੀ ਨੂੰ ਵੀ ਖਾਈ ਜਾਣਿਆ ਸੁਤਾ ਕਰਕੇ ਮੈਂ ਤੁਹਾਡੇ ਕੋਲ ਆਇਆ